ਖਬਰ ਲੁਧਿਆਣਾ ਦੇ ਜਵਾਹਰ ਨਗਰ ਕੈਂਪ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਜਵਾਹਰ ਨਗਰ ਕੈਂਪ ਦੇ ਵਿੱਚ ਇੱਕ ਘਰ ਦੇ ਉੱਤੇ ਤੇਜ਼ ਦਾ ਜਿਹੜਾ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਬੀਤੀ ਰਾਤ 2 ਤੋਂ 2:30 ਵਜੇ ਦਾ ਸਮਾਂ ਦੱਸਿਆ ਜਾ ਰਿਹਾ, ਜਿੱਥੇ ਕਿ ਗੋਲੀ ਚੱਲੀ ਹੈ ਇੱਕ ਵਿਅਕਤੀ ਦੇ ਉੱਤੇ। ਜਿਹੜਾ ਦੱਸਿਆ ਜਾ ਰਿਹਾ ਹੈ, ਰਾਤ ਨੂੰ ਜਿਹੜੀ ਗੋਲੀ ਚੱਲੀ ਹੈ, ਜਿਸ ਦੇ ਨਾਲ ਇਲਾਕੇ ਦੇ ਵਿੱਚ ਕਿਤੇ ਨਾ ਕਿਤੇ ਦਹਿਸ਼ਤ ਦਾ ਮਾਹੌਲ ਹੈ। ਤੇ ਉੱਥੇ ਹੀ ਜੇ ਗੱਲ ਕਰੀਏ ਤਾਂ ਪੁਰਾਣੀ ਰੰਜਿਸ਼ ਦਾ ਜਿਹੜਾ ਮਾਮਲਾ ਦੱਸਿਆ ਜਾ ਰਿਹਾ ਹੈ। ਜਵਾਹਰ ਨਗਰ ਕੈਂਪ ਦੇ ਵਿੱਚ ਜਿਹੜੀ ਇਹ ਗੋਲੀ ਚੱਲੀ ਹੈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਫਿਲਹਾਲ ਮੌਕੇ ਤੇ ਜਿਸ ਦੇ ਘਰ ਦੇ ਬਾਹਰ ਗੋਲੀ ਚੱਲੀ ਹੈ, ਉਸ ਦਾ ਕੀ ਕਹਿਣਾ ਤੇ ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ, ਇੱਕ ਵਾਰ ਤੁਸੀਂ ਵੀ ਜ਼ਰੂਰ। ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਦੇ ਜਵਾਹਰ ਨਗਰ ਕੈਂਪ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਜਵਾਹਰ ਨਗਰ ਕੈਂਪ ਦੇ ਵਿੱਚ ਇੱਕ ਘਰ ਦੇ ਉੱਤੇ ਤੇਜ਼ ਦਾ ਜਿਹੜਾ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਬੀਤੀ ਰਾਤ 2 ਤੋਂ 2:30 ਵਜੇ ਦਾ ਸਮਾਂ ਦੱਸਿਆ ਜਾ ਰਿਹਾ, ਜਿੱਥੇ ਕਿ ਗੋਲੀ ਚੱਲੀ ਹੈ ਇੱਕ ਵਿਅਕਤੀ ਦੇ ਉੱਤੇ। ਜਿਹੜਾ ਦੱਸਿਆ ਜਾ ਰਿਹਾ ਹੈ, ਰਾਤ ਨੂੰ ਜਿਹੜੀ ਗੋਲੀ ਚੱਲੀ ਹੈ, ਜਿਸ ਦੇ ਨਾਲ ਇਲਾਕੇ ਦੇ ਵਿੱਚ ਕਿਤੇ ਨਾ ਕਿਤੇ ਦਹਿਸ਼ਤ ਦਾ ਮਾਹੌਲ ਹੈ। ਤੇ ਉੱਥੇ ਹੀ ਜੇ ਗੱਲ ਕਰੀਏ ਤਾਂ ਪੁਰਾਣੀ ਰੰਜਿਸ਼ ਦਾ ਜਿਹੜਾ ਮਾਮਲਾ ਦੱਸਿਆ ਜਾ ਰਿਹਾ ਹੈ। ਜਵਾਹਰ ਨਗਰ ਕੈਂਪ ਦੇ ਵਿੱਚ ਜਿਹੜੀ ਇਹ ਗੋਲੀ ਚੱਲੀ ਹੈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਫਿਲਹਾਲ ਮੌਕੇ ਤੇ ਜਿਸ ਦੇ ਘਰ ਦੇ ਬਾਹਰ ਗੋਲੀ ਚੱਲੀ ਹੈ, ਉਸ ਦਾ ਕੀ ਕਹਿਣਾ ਤੇ ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ, ਇੱਕ ਵਾਰ ਤੁਸੀਂ ਵੀ ਜ਼ਰੂਰ। ਇਸ ਵੇਲੇ ਦੀ ਵੱਡੀ ਖਬਰ।
ਹੋਇਆ ਸੀ ਰਾਤ ਕਿੰਨੇ ਵਜੇ ਦਾ ਸਮਾਂ ਸੀ, ਕੀ ਗੱਲਬਾਤ ਹੋਈ ਹੈ?
ਰਾਤ 1:45 ਵਜੇ ਦੀ ਗੱਲ ਹੈ, 1:45 ਵਜੇ ਦੀ।
ਹਾਂਜੀ, ਤੇ ਕੋਈ ਬੰਦਿਆਂ ਦੀ ਪਛਾਣ ਹੋਈ ਕਿ?
ਹਾਂ, ਪਛਾਣ ਹੋ ਗਈ ਬੰਦਿਆਂ ਦੀ।
ਕਿਹੜੇ ਆ ਜੀ?
ਜਵਾਹਰ ਨਗਰ ਦੇ ਦੋ, ਇੱਕ ਸ਼ਾਮ ਨਗਰ ਦਾ।
ਤੇ ਉਹੀ ਤੇ ਬੰਦੇ ਤੇ ਨਹੀਂ ਜਿਹੜੇ ਤੁਹਾਡੇ ਬ੍ਰਦਰ ਦਾ ਕਿਤੇ ਹਮਲਾ?
ਉਹੀ ਵਜ੍ਹਾ ਰੰਜਿਸ਼ ਇਹੀ ਹੈ।
ਇਹ ਪਹਿਲਾਂ
ਮੇਰੀ ਗਵਾਹੀ ਹੈਗੀ 22 ਤਰੀਕ ਨੂੰ।
ਅੱਛਾ, 22 ਤਰੀਕ ਨੂੰ ਗਵਾਹੀ ਸੀ।
ਉਸ ਕਰਕੇ।
ਸਰ, ਕਿੰਨੇ ਫਾਇਰ ਹੋਏ ਆ ਘਰ ਦੇ?
ਇੱਕੋ ਹੀ ਫਾਇਰ ਹੋਇਆ, ਇਹੀ ਮਾਰ ਕੇ ਗਿਆ।
ਅੱਛਾ, ਗੇਟ ਦੇ ਉੱਤੇ ਹੀ ਫਾਇਰ ਹੋਇਆ?
ਤੇ ਅਗਰ ਕੋਈ ਬਾਹਰ ਖੜਾ ਹੁੰਦਾ ਮੌਕੇ ਤੇ, ਜਾਨੀ ਨੁਕਸਾਨ ਹੋ ਸਕਦਾ?
ਹਾਂ, ਹੋ ਹੀ ਸਕਦਾ ਸੀ।
ਤੇ ਕੀ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਵਧੀਆ ਕੰਮ ਕਰ ਰਿਹਾ ਵੈਸੇ। ਰਾਤੀ ਆ ਗਏ ਸੀ ਸਾਰੇ 2 ਵਜੇ।
ਅੱਛਾ ਜੀ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ?
ਆਵਾਜ਼ ਆਈ ਬੜੀ, ਸਾਰੀ ਗਲੀ ਬਾਹਰ ਆ ਗਈ ਸੀ।
ਅੱਛਾ, ਇਹ ਨੌਜਵਾਨ ਕਿੰਨੇ ਸੀਗੇ ਉਸ ਟਾਈਮ?
ਤਿੰਨ ਜਣੇ ਸੀ।
ਤਿੰਨ ਜਣੇ ਸੀਗੇ।
ਮੇਨ ਉਹੀ ਮੁੰਡਾ ਸੀ ਜਿਹਨੇ ਪਹਿਲਾਂ ਮੁਖਬਰੀ ਕੀਤੀ ਸੀ?
ਉਹ ਉਹਨਾਂ ਚੋਂ ਵੀ ਇੱਕ ਹੈਗਾ ਸੀ ਨਾਲ।
ਤੇ ਇਹ ਆਏ ਕਿੱਧਰੋਂ ਸੀ ਤੇ ਕੁਝ ਪਤਾ ਲੱਗਿਆ ਕਿੱਧਰ ਨੂੰ ਭੱਜੇ ਆ?
ਪਹਿਲਾਂ ਇੱਕ ਵਾਰੀ ਇੱਧਰੋਂ ਆਏ ਨੇ, ਫਿਰ ਉੱਤੋਂ ਦੀ ਘੁੰਮ ਕੇ ਫਿਰ ਵਾਪਸ ਆਏ ਨੇ ਇੱਧਰੋਂ।
ਅੱਛਾ ਜੀ।
ਇਹ ਏਰੀਆ ਜਵਾਹਰ
ਦੂਜੀ ਦੁਬਾਰਾ, ਦੂਜੀ ਵਾਰੀ ਆਏ ਜਦੋਂ, ਉਦੋਂ ਫਾਇਰ ਮਾਰਿਆ ਉਹਨਾਂ ਨੇ।
ਇਹ ਬਾਊ ਜੀ, ਇਹ ਇਲਾਕਾ ਕਿਹੜਾ ਹੈ?
ਜਵਾਹਰ ਨਗਰ।
ਜਵਾਹਰ ਨਗਰ ਕੈਂਪ ਹੈ।
ਖੜ ਕੇ ਕੁਝ ਉਹਨਾਂ ਨੇ ਕਿਹਾ ਜਾਂ ਮਾਰਦੇ ਸਾਰ ਭੱਜ ਗਏ ਫਾਇਰ ਮਾਰ?
ਗਾਲਾਂ ਗੂਲਾਂ ਕੱਢੀਆਂ ਉਹਨਾਂ ਨੇ, ਉੱਤੋਂ ਆਵਾਜ਼ ਆਈ ਜਦੋਂ ਅਸੀਂ ਬਾਹਰ ਆਏ ਆ, ਜਦ ਨੂੰ ਫਿਰ ਨਿਕਲ ਗਏ ਸੀ।
ਅੱਛਾ ਜੀ, ਠੀਕ।
ਰਾਤ 1:45, 2 ਵਜੇ ਤੇ ਕੁਝ ਗੋਲੀਆਂ ਚੱਲਣ ਦਾ ਕੋਈ ਮਾਮਲਾ ਸਾਹਮਣੇ ਆ ਰਿਹਾ, ਕਿੱਥੇ ਦੀ ਘਟਨਾ ਹੈ, ਕੀ ਕਹਿਣਾ ਚਾਹੁੰਦੇ ਹੋ?
ਜਵਾਹਰ ਨਗਰ ਕੈਂਪ ਦੀ ਇੱਕ ਘਟਨਾ ਬਾਰੇ ਇਨਫੋਰਮੇਸ਼ਨ ਮਿਲੀ ਹੈ ਤੇ ਇਹਦੇ ਬਾਰੇ ਵੈਰੀਫਾਈ ਕਰਕੇ ਅਗਲੀ ਜੋ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਲੱਗਦਾ ਸਰ ਕੋਈ ਪੁਰਾਣੀ ਦੁਸ਼ਮਣੀ ਹੈ, ਜਿਹਦਾ ਇੱਕ ਭਰਾ ਵੀ ਇਹਨਾਂ ਦਾ ਹਮਲੇ ਮਾਰਿਆ ਗਿਆ ਸੀ।
ਪਹਿਲਾਂ ਵੀ ਹਮਲਾ ਹੋਇਆ ਸੀ।
ਵੀ ਉਸ ਦੀ ਤਰੀਕ ਸੀ 22 ਤਰੀਕ, ਵੀ ਉਸ ਤਰੀਕ ਤੇ ਪੇਸ਼ ਹੋਣਾ ਸੀ, ਉਸ ਕਰਕੇ ਹਮਲਾ ਹੋਇਆ ਹੈ ਦੁਬਾਰਾ।
ਇਸ ਚੀਜ਼ ਨੂੰ ਵੈਰੀਫਾਈ ਕਰਕੇ, ਕਲੀਅਰ ਕਰਕੇ ਜੋ ਵੀ ਹੈਗਾ ਅਗਲੀ ਕਾਰਵਾਈ ਅਮਲ 'ਚ ਲਿਆਂਦੀ।
ਤੇ ਸਰ, ਸੀਸੀ ਕੈਮਰੇ ਦੀ ਜਿਹੜੀ ਫੁਟੇਜ ਆਈ, ਉਹ ਕਿੰਨੇ ਬੰਦੇ ਸੀ, ਉਹਦੀ ਜਾਂਚ ਹੋਈ ਹੈ ਕੁਛ?
ਫਿਲਹਾਲ ਦੋ ਬੰਦਿਆਂ ਦੇ ਬਾਰੇ ਕਲੀਅਰ ਹੋਇਆ।
ਤੇ ਕੁਝ ਬੰਦੇ ਕਿਤੇ ਵੀ ਹੈ ਗ੍ਰਿਫਤਾਰ ਕੋਈ ਪੁੱਛ ਗਿੱਛ?
ਵੈਰੀਫਾਈ ਕਰਦੇ ਪਏ।
ਠੀਕ ਹੈ, ਤੇ ਕਿਹੜੇ ਜਵਾਹਰ ਨਗਰ ਦਾ ਮਾਮਲਾ ਜੀ?
ਜਵਾਹਰ ਨਗਰ ਕੈਂਪ ਦੇ।
ਤੇ ਸਰ
ਦੇ ਘਰ ਤੇ ਹਮਲਾ ਹੋਇਆ, ਉਹਨਾਂ ਦਾ ਪੂਰਾ ਨਾਂ ਕੀ ਸੀ?
ਕਮਲਜੀਤ ਸਿੰਘ।
ਕਪਲੀ ਵੀ ਕਹਿੰਦੇ ਉਹਨਾਂ ਨੂੰ?
ਹਾਂਜੀ, ਕਮਲਜੀਤ ਸਿੰਘ ਕਮਲ।
ਕਪਲੀ ਤੇ ਫਾਇਰਿੰਗ ਹੋਈ ਕਿ ਉਹਨਾਂ ਦੇ ਘਰ ਤੇ ਫਾਇਰਿੰਗ ਹੋਈ ਹੈ?
ਘਰ ਦੇ ਬਾਹਰ ਰਹੇ, ਉਹਦੇ ਬਾਰੇ ਵੈਰੀਫਾਈ ਕਰਦੇ ਪਏ।
ਠੀਕ ਹੈ ਜੀ। ਕੀ ਮਾਮਲਾ ਕੀ ਹੋਇਆ ਸੀ? ਰਾਤ ਕਿੰਨੇ ਵਜੇ ਦਾ ਸਮਾਂ ਸੀ? ਕੀ ਗੱਲਬਾਤ ਹੋਈ ਹੈ?
ਰਾਤ 1:45 ਵਜੇ ਦੀ ਗੱਲ ਹੈ, 1:45 ਵਜੇ ਦੀ।
ਹੂੰ? ਹਾਂਜੀ, ਤੇ ਕੋਈ ਬੰਦਿਆਂ ਦੀ ਪਛਾਣ ਹੋਈ ਕਿ ਪਤਾ ਲੱਗ?
ਹਾਂ, ਪਛਾਣ ਹੋ ਗਈ ਬੰਦਿਆਂ ਦੀ।